ਅੱਜ ਦੀ ਰਾਈਡ ਪੰਜਾਬੀ ਐਡਵੈਂਚਰਸ ਕਲੱਬ ਵੱਲੋਂ ਰੱਖੀ ਗਈ ਹੈ ਸ਼ਰਧਾਂਜਲੀ ਦੇ ਤੌਰ ਤੇ, ਜਿਹੜੇ ਪਹਿਲਗਾਮ 'ਚ ਸਾਡੇ ਇੰਡੀਆ ਦੇ ਸਾਥੀਆਂ ਨਾਲ ਬਹੁਤ ਬੁਰਾ ਹੋਇਆ, ਜੋ ਉਹਨਾਂ ਤੇ ਅਟੈਕ ਕੀਤਾ ਗਿਆ ਤੇ ਕਈ ਸਾਡੇ ਸਾਥੀਆਂ ਦੀ ਮੌਤ ਹੋਈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਅੱਜ ਅਸੀਂ ਇਹ ਬਾਈਕ ਰੈਲੀ ਕੱਢ ਰਹੇ ਹਾਂ ਤਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਅਸੀਂ ਆਪਦੀ ਯੂਨਿਟੀ ਡਿਪਿਕਟ ਕਰ ਸਕੀਏ, ਕਿ ਦਿਖਾ ਸਕੀਏ ਅਸੀਂ ਸਿਰਫ ਆਪਣੇ ਦੇਸ਼ ਨੂੰ ਨਹੀਂ, ਸਿਰਫ ਨੇਸ਼ਨ ਵਾਈਡ ਨਹੀਂ, ਇੰਟਰਨੈਸ਼ਨਲੀ ਦਿਖਾ ਸਕੀਏ ਕਿ ਅਸੀਂ ਇੰਡੀਆ ਦੇ ਜਿਹੜੇ ਵਸਨੀਕ ਆ, ਅਸੀਂ ਇੱਕ ਹੈ, ਧਰਮਾਂ ਵਗੈਰਾ ਤੋਂ ਉੱਠ ਕੇ, ਜਾਤ ਪਾਤ ਤੋਂ ਉੱਠ ਕੇ ਅਸੀਂ ਇੱਕ ਹੈ ਤੇ ਅਸੀਂ ਇਹ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਦੇਸ਼ ਵਿੱਚ ਐਸਾ ਨਿਊਸੈਂਸ ਵੈਲਿਊ ਕ੍ਰੀਏਟ ਕੀਤੀ ਜਾਂਦੀ ਹੈ ਸ਼ਰਾਰਤੀ ਆਗੂਆਂ ਵੱਲੋਂ। ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਕਿ ਅਸੀਂ ਇਕਜੁੱਟ ਹੋ ਕੇ ਇਸ ਚੀਜ਼ ਦੇ ਖਿਲਾਫ ਹੋਈਏ ਤੇ ਜਿਹੜੇ ਵੀ ਲੋਕ ਸਾਡੇ ਸਾਥੀ ਇੰਡੀਆ ਦੇ ਜਿਨ੍ਹਾਂ ਨੇ ਆਪਣੇ ਫੈਮਿਲੀ ਮੈਂਬਰ ਖੋਏ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਪੰਜਾਬੀ ਐਡਵੈਂਚਰ ਕਲੱਬ ਦੇ ਵੱਲੋਂ ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਵਿੱਚ ਮਾਰੇ ਗਏ ਭਾਰਤੀਆਂ ਦੇ ਲਈ ਅੱਜ ਅਸੀਂ ਸ਼ਰਧਾਂਜਲੀ ਰਾਈਡ ਜਿਹੜੀ ਹੈਗੀ ਆਰਗੇਨਾਈਜ਼ ਕੀਤੀ ਹੈ, ਜਿਹਦੇ ਵਿੱਚ ਅਸੀਂ ਬਠਿੰਡਾ ਨਗਰ ਨਿਗਮ ਦੇ ਮੇਅਰ ਸਾਹਿਬ ਪਦਮਜੀਤ ਮਹਿਤਾ ਜੀ ਨੂੰ ਬੁਲਾਇਆ ਹੈਗਾ। ਇਹਨਾਂ ਦੀ ਆਪਣੀ ਖੁਦ ਇੱਛਾ ਸੀ ਕਿ ਜਿਹੜੀ ਇਹ ਰਾਈਡ ਹੈਗੀ ਹੈ, ਉਹ ਆਪਣੇ ਕਲੱਬ ਵੱਲੋਂ ਕੱਢੀ ਜਾਵੇ ਤੇ ਇਹ ਵਿੱਚ ਉਹਦੇ ਸ਼ਾਮਲ ਹੋਣ ਔਰ ਇਹਨਾਂ ਵੱਲੋਂ ਵੱਖਰੇ ਤੌਰ ਤੇ ਵੀ ਪਹਿਲਾਂ ਜਿਹੜਾ ਹੈਗਾ ਕੈਂਡਲ ਮਾਰਚ ਕੱਢਿਆ ਗਿਆ ਸੀ। ਤਾਂ ਅਸਲ ਦੇ ਵਿੱਚ ਜਿਸ ਤਰ੍ਹਾਂ ਮੇਅਰ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਸਾਡੀ ਰਾਈਡ ਹੈ, ਜਿੱਥੇ ਉੱਥੇ ਮਾਰੇ ਗਏ ਭਾਰਤੀਆਂ ਦੇ ਲਈ ਸ਼ਰਧਾਂਜਲੀ ਹੈ, ਉੱਥੇ ਹੀ ਅਸੀਂ ਜਿਹੜਾ ਹੈਗਾ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਭਾਰਤੀ ਹੈਗੇ ਨੇ, ਉਹ ਚਾਹੇ ਪੰਜਾਬੀ ਨੇ, ਕਸ਼ਮੀਰੀ ਨੇ, ਤਾਂ ਉਹ ਸਾਰੇ ਇੱਕ ਨੇ। ਤਾਂ ਜੋ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਇਹ ਗੱਲ ਜਿਹੜੀ ਹੈਗੀ ਚੇਤੇ ਰੱਖਣੀ ਚਾਹੀਦੀ ਹੈ ਕਿ ਉਹ ਭਾਰਤ ਦੇ ਰਾਜਾਂ ਨੂੰ ਵੰਡਣ ਦੀ ਕੋਸ਼ਿਸ਼ ਨਾ ਕਰਨ ਤੇ ਨਾ ਹੀ ਇਸ ਭੁਲੇਖੇ 'ਚ ਰਹਿਣ ਕਿ ਅਸੀਂ ਜਿਹੜੇ ਅਲੱਗ-ਅਲੱਗ ਆ। ਭਾਵੇਂ ਸਾਡੇ ਅੰਦਰੂਨੀ ਵਖਰੇਵੇਂ ਹੋ ਸਕਦੇ ਨੇ, ਸਾਡੇ ਆਪਸ ਵਿੱਚ ਮਤਭੇਦ ਹੋ ਸਕਦੇ ਹੈਗੇ ਨੇ, ਪਰ ਅਸੀਂ ਜਦੋਂ ਭਾਰਤ ਦਾ ਨਾਮ ਆਉਂਦਾ, ਇੰਡੀਆ ਦਾ ਨਾਮ ਆਉਂਦਾ, ਤਾਂ ਅਸੀਂ ਸਾਰੇ ਇਕੱਠੇ ਹਾਂ। ਤੇ ਔਰ ਇੱਕ ਗੱਲ ਇਹ ਹੈ ਕਿ ਅਸੀਂ ਕਿਸੇ ਜਾਤੀ ਨੂੰ, ਕਈ ਲੋਕ ਜਿਹੜੇ ਹੈਗੇ ਨੇ ਹੁਣ ਇਸ ਮੌਕੇ ਦਾ ਜਿਹੜਾ ਹੈਗਾ ਫਾਇਦਾ ਉਠਾਉਂਦੇ ਹੋਏ ਮੁਸਲਿਮ ਸਮੁਦਾਇ ਦੇ ਨਾਲ ਧੱਕਾ ਕਰ ਰਹੇ ਨੇ ਕਿ ਉਹਨਾਂ ਨੇ ਹਮਲਾ ਕੀਤਾ। ਮੈਂ ਇੱਕ ਸਖਤ ਜਿਹੜਾ ਹੈਗਾ ਮੈਸੇਜ ਸਾਡੇ ਕਲੱਬ ਵੱਲੋਂ ਦੇਣਾ ਚਾਹੁੰਦਾ ਕਿ ਜਿਹੜੇ ਅੱਤਵਾਦੀ ਹੁੰਦੇ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਉਹਨਾਂ ਦਾ ਮਜ਼ਹਬ ਨਹੀਂ ਹੁੰਦਾ, ਕੋਈ ਉਹਨਾਂ ਦੀ ਜਾਤ ਨਹੀਂ ਹੁੰਦੀ। ਉਹਨਾਂ ਦਾ ਧਰਮ ਸਿਰਫ ਸਿਰਫ ਆਤੰਕ ਫੈਲਾਉਣਾ ਹੀ ਹੁੰਦਾ। ਤੇ ਅਸੀਂ ਜਿਹੜੇ ਹੈਗੇ ਆ ਸਾਰੇ ਭਾਰਤੀ ਇਸ ਆਤੰਕ ਦਾ ਜਿਹੜਾ ਵਿਰੋਧ ਕਰਦੇ ਆ ਤੇ ਅਸੀਂ ਮੁਸਲਮ, ਹਿੰਦੂ, ਸਿੱਖ, ਈਸਾਈ ਸਾਰੇ ਇਕੱਠੇ ਆ ਤੇ ਇਹੀ ਸਾਡੀ ਇਸ ਜਿਹੜੀ ਰਾਈਡ ਹੈਗੀ ਆ ਉਹਦਾ ਮਕਸਦ ਹੈ। ਤੇ ਮੈਂ ਸਾਰੇ ਦੁਨੀਆ ਵਿੱਚ ਵਸਦੇ ਰਾਈਡਰਸ ਨੂੰ ਵੀ ਅਪੀਲ ਕਰਾਂਗਾ ਕਿ ਇੱਥੇ ਹੋਏ ਪਹਿਲਗਾਮ ਵਿੱਚ ਹੋਏ ਹਮਲੇ ਦੇ ਵਿੱਚ ਮਾਰੇ ਗਏ ਭਾਰਤੀਆਂ ਦੇ ਲਈ ਇੱਕ ਰਾਈਡ ਜ਼ਰੂਰ ਪਲਾਨ ਕਰੋ ਤੇ ਸਾਡੇ ਨਾਲ ਸ਼ੇਅਰ ਵੀ ਜ਼ਰੂਰ ਕਰੋ। Thank you.
Sir, ਇੱਕ ਸੋਸ਼ਲ ਮੀਡੀਆ ਤੇ ਲਗਾਤਾਰ ਕੁਝ ਨਾ ਕੁਝ ਵੀਡੀਓ ਪੋਸਟ ਕੀਤੀ ਜਾ ਰਹੀਆਂ ਨੇ ਵੀ ਲੜਾਈ ਲੱਗਣ ਵਾਲੀ ਹੈ। ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਆਮ ਲੋਕਾਂ ਨੂੰ?
ਮੈਂ ਇਹੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਘਬਰਾਓ ਨਾ। ਇੰਡੀਆ ਵਾਸੀ ਜਿਹੜੇ ਵੀ ਆਪਣੀ ਫੌਜ ਹੈ, ਉਹ ਬਹੁਤ ਹੀ ਤਾਕਤਵਰ ਹੈ। ਆਪਣੇ ਇਨਸਾਫ ਲਈ ਅਸੀਂ ਲੜਾਂਗੇ, ਜ਼ਰੂਰ ਲੜਾਂਗੇ ਤੇ ਅਸੀਂ ਗਵਰਨਮੈਂਟ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਸਾਥੀਆਂ ਨੂੰ, ਜਿਨ੍ਹਾਂ ਨੇ ਆਪਣੇ ਫੈਮਿਲੀ ਦੇ ਮੈਂਬਰ ਖੋਏ ਆ, ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇ।
ਮੈਮ, ਤੁਸੀਂ ਵੀ ਰਾਈਡ ਦੇ ਇੱਕ ਹਿੱਸਾ ਬਣੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਹਿਲਗਾਮ ਦੇ ਵਿੱਚ ਜੋ ਹਾਦਸਾ ਹੋਇਆ ਹੈਗਾ?
ਪਹਿਲਗਾਮ ਦੇ ਵਿੱਚ ਜੋ ਵੀ ਇਹ ਹਾਦਸਾ ਹੋਇਆ ਹੈ, ਇਹ ਬਹੁਤ ਹੀ ਦੁਖਦਾਇਕ ਹੈ। ਕਹਿੰਦੇ ਆ ਵੀ ਜਿਹੜੇ ਘੁਮੱਕੜ ਹੁੰਦੇ ਆ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਪਰ ਇਸ ਗੱਲ ਦਾ ਸਾਨੂੰ ਦੁੱਖ ਹੈ ਕਿ ਇਸ ਨੂੰ ਇੱਕ ਤਾਂ ਜਾਤੀ ਰੰਗਤ ਦਿੱਤੀ ਜਾ ਰਹੀ ਹੈ। ਪਹਿਲੀ ਤਾਂ ਜਿਹੜੇ ਉੱਥੇ ਮਾਰੇ ਗਏ ਨੇ, ਉਹ ਘੁੰਮਣ ਗਏ ਸੀ, ਉਹਨਾਂ ਨੂੰ ਕੋਈ ਇਹ ਚਿੱਤੇ ਨਹੀਂ ਸੀ ਕਿ ਇਹੋ ਜਿਹਾ ਕੁਝ ਹੋ ਜਾਏਗਾ। ਪਰ ਜੇ ਹੋਇਆ ਵੀ ਹੈ ਤਾਂ ਸਾਨੂੰ ਇਹ ਗੱਲ ਸਮਝਣ ਦੀ ਲੋੜ ਹੈ ਕਿ ਇਹਨੂੰ ਜਿਸ ਪਾਸੇ ਮੋੜਾ ਦਿੱਤਾ ਜਾ ਰਿਹਾ, ਅਜਿਹੀ ਕੋਈ ਗੱਲ ਨਹੀਂ। ਜਿਵੇਂ ਪਹਿਲਾਂ ਹੀ ਕਿਹਾ ਗਿਆ ਕਿ ਜਿਹੜੇ ਅੱਤਵਾਦੀ ਹੁੰਦੇ ਨੇ, ਉਹਨਾਂ ਦਾ ਮਕਸਦ ਹੈ ਜਿਹੜਾ ਇੱਕ ਖਲਲ ਪਾਉਣਾ ਸੀ, ਉਹਨਾਂ ਨੇ ਉਹ ਕੀਤਾ। ਤੇ ਸਾਨੂੰ ਸਗੋਂ ਦੀ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ ਕਿ ਇਹਨੂੰ ਇੱਕ ਹਿੰਦੂ ਮੁਸਲਮ ਨੂੰ ਜਿਹੜੇ ਰੰਗਤ ਦਿੱਤੀ ਜਾ ਰਹੀ ਹੈ, ਉਸ ਤੋਂ ਉੱਪਰ ਉੱਠ ਕੇ ਸਾਨੂੰ ਉਹਨਾਂ ਸਾਰਿਆਂ ਨੂੰ ਇਹ ਦਿਖਾਉਣਾ ਚਾਹੀਦਾ ਕਿ ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਾਰੇ ਆਪਸ ਵਿੱਚ ਭਾਈ ਭਾਈ ਹਾਂ।
सर, क्या कहना चाहते हैं जो पहलगाम में जो ये हादसा हुआ?
इस बारे में हम ये कहना चाहते हैं कि जो कायराना हमला हुआ, जिन जिन किसी का भी था, उसके रोष में ये रैली निकाली है। एज ए सिटीजन तो सिविलियंस हम बस रोष कर सकते हैं, ये हमारा फर्ज है। इसका भी बहुत इफेक्ट पड़ता है। अगर बॉर्डर पे होते, फौजी होते तो मारते उनको, लेकिन अब यहाँ पे सिविलियंस हम तो उसी के खिलाफ हमने रैली निकाली है। That's it.
ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਅੱਜ ਦੀ ਰਾਈਡ ਹੈ?
ਵੀਰ ਜੀ, ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਘਟਨਾ ਹੋਈ ਆਪਣੇ ਸ਼੍ਰੀਨਗਰ 'ਚ, ਜਿਹੜੀ ਕਿ ਇੱਕ ਆਤੰਕੀ ਹਮਲਾ ਹੋਇਆ ਸੀ, ਉਹਦੇ ਵਿੱਚ ਬਹੁਤ ਸਾਰੇ ਸ਼ਹੀਦ ਹੋਏ ਸਾਡੇ ਆਪਣੇ। ਉਹਨਾਂ ਦੇ ਸਬੰਧ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਕ ਪੰਜਾਬੀ ਐਡਵੈਂਚਰ ਕਲੱਬ ਵੱਲੋਂ ਛੋਟੀ ਜੀ ਰਾਈਡ ਦਾ ਪ੍ਰਬੰਧ ਕੀਤਾ ਗਿਆ, ਆਯੋਜਨ ਕੀਤਾ ਗਿਆ। ਤੇ ਸਿਰਫ ਮਤਲਬ ਇਹ ਲੋਕਾਂ ਨੂੰ ਇੱਕ ਮੈਸੇਜ ਵੀ ਆ ਵੀ ਜਿਹੜੀਆਂ ਅਫਵਾਹਾਂ ਫੈਲ ਰਹੀਆਂ, ਕੋਈ ਕਹਿੰਦਾ ਵੀ ਉਹਨਾਂ ਨੇ ਇੰਨੇ ਟੈਂਕ ਲਾਤੇ, ਬੰਕਰ ਲਾਤੇ, ਇਹ ਆ ਉਹ, ਜਾਂ ਆਪਾਂ ਇੱਧਰ ਹਨਾ, ਉਹਨਾਂ ਅਫਵਾਹਾਂ ਤੋਂ ਬਚੋ, ਕਿਉਂਕਿ ਇਹ ਅਸੀਂ ਸਿਰਫ ਆਪਣੀ ਜਿਹੜੀ ਆਪਸੀ ਸਦਭਾਵਨਾ, ਆਪਦੀ ਜਿਹੜੀ ਏਕਤਾ ਆਪਦਾ ਉਹਨੂੰ ਬਣਾਉਣ ਵਾਸਤੇ, ਆਪਸ ਵਿੱਚ ਜਿਹੜੀ ਆਪਣੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਸਤੇ, ਉਹਨਾਂ ਨੂੰ ਸਮਰਪਿਤ ਅਸੀਂ ਇੱਕ ਰਾਈਡ ਜਿਹੜੀ ਉਹ ਕਰਨ ਲੱਗੇ ਆ ਅੱਜ, ਜਿਹੜੀ ਬਠਿੰਡਾ ਸ਼ਹਿਰ ਦੇ ਵਿੱਚ ਕਰਨੀ ਹੈ ਇਹ। ਤੇ ਸਾਰੇ ਮਤਲਬ ਦੋਸਤਾਂ ਨੂੰ, ਸਾਰੇ ਮਤਲਬ ਇੱਥੇ ਜਿਹੜੇ ਸ਼ਹਿਰ ਵਾਸੀ, ਉਹਨਾਂ ਨੂੰ ਇਹੀ ਸੁਨੇਹਾ ਵੀ ਤੁਸੀਂ ਆਪਦਾ ਭਾਈਚਾਰਾ ਜਿਹੜਾ ਉਹ ਬਣਾ ਕੇ ਰੱਖੋ ਤੇ ਝੂਠੀਆਂ ਅਫਵਾਹਾਂ ਤੋਂ ਬਚੋ।